ਦੇਖੋ, ਮਾਹੌਲ ਬਿਲਕੁਲ ਠੀਕ ਵਾ, ਹੌਲੀ ਹੌਲੀ ਜਿਹੜਾ ਵੋਟਰ ਆ ਉਹ ਆ ਗਿਆ। ਤੁਸੀਂ ਦੇਖਿਓ ਲਾਈਨਾਂ ਜਿਹੜੀਆਂ ਲੇਡੀਜ਼ ਦੀਆਂ ਵੀ ਬੰਦਿਆਂ ਦੀਆਂ ਉਹ ਲੱਗੀਆਂ ਆ। ਔਰ ਮੈਂ ਆਪਣੇ ਪਿੰਡ ਠੰਡਲ ਦੇ ਵਿੱਚ ਆਪਣੇ ਪਰਿਵਾਰ ਸਮੇਤ ਆਪਣੀ ਵੋਟ ਪਾਈ ਹੈ, ਸੋ ਬੜੀ ਖੁਸ਼ੀ ਆ ਔਰ ਮੈਨੂੰ ਹੋਪ ਆ ਕਿ ਸਾਰੇ ਹਲਕੇ ਦੇ ਵਿੱਚ ਲੋਕ ਅਮਨ ਮਾਨ ਨਾਲ ਵੋਟਾਂ ਪਾਉਣਗੇ ਔਰ ਜਿਹੜੀ ਉਹਨਾਂ ਦੀ ਪਸੰਦ ਆ। ਔਰ ਭਾਰਤੀ ਜਨਤਾ ਪਾਰਟੀ ਅੱਜ ਇੱਕ ਸਾਰਿਆਂ ਦੀ ਜਿਹੜੀ ਆ ਪਹਿਲੀ ਪਸੰਦ ਬਣਦੀ ਨਜ਼ਰ ਆ ਰਹੀ ਆ ਇਸ ਹਲਕੇ ਦੇ ਅੰਦਰ।
ਸਵੇਰੇ ਸੱਤ ਵਜੇ ਤੋਂ VOTING ਸ਼ੁਰੂ ਹੈ ਤੇ ਇਸ ਵੇਲੇ ਕਿੱਦਾਂ ਦਾ ਰੁਝਾਨ ਆ ਰਹੇ ਨੇ ਬੀਜੇਪੀ ਨੂੰ?
ਦੇਖੋ, ਪਹਿਲਾਂ ਤਾਂ ਵੋਟਰ ਨੂੰ ਸ਼ੱਕ ਸੀਗਾ, ਡਾਊਟ ਸੀ ਕਿ ਅੱਠ ਵਜੇ ਸ਼ੁਰੂ ਹੋਣੀ ਆ, ਪਰ ਹੁਣ ਕਿਉਂਕਿ ਨੌ ਤੋਂ ਉੱਪਰ ਟਾਈਮ ਹੋ ਗਿਆ ਅਤੇ ਹੁਣ ਵੋਟਰ ਆ ਗਿਆ, ਘਰਾਂ ਤੋਂ ਬਾਹਰ ਆ ਰਿਹਾ। ਲੇਡੀਜ਼ ਆਪਣੇ ਘਰਾਂ ਦੇ ਕੰਮ ਕੁਮ ਕਰਨੇ ਹੁੰਦੇ ਆ, ਸਾਰੇ ਬੰਦੇ ਜਿਹੜੇ ਆ ਹੌਲੀ ਹੌਲੀ ਹੁਣ ਰੁਝਾਨ ਵੱਧ ਰਿਹਾ।
ਇੱਕ ਪਾਸੇ ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਕਿੱਦਾਂ ਦੇਖਦੇ ਹੋ ਤਾਂ ਕਿੰਨਾ ਕੁ ਨੁਕਸਾਨ ਹੋ ਸਕਦਾ ਇਹਦੇ ਨਾਲ?
ਨਹੀਂ, ਉਹ ਕੋਈ ਬਹੁਤੀ ਵੱਡੀ ਗੱਲ ਨਹੀਂ। ਕਿਸਾਨ ਤਾਂ ਇਸ ਵੇਲੇ ਇਸ ਸਰਕਾਰ ਤੋਂ ਔਖਾ ਹੈ ਜਿਹਨੇ ਝੋਨੇ ਵਿੱਚ ਰੋਲਿਆ ਕਿਸਾਨ ਨੂੰ, ਕਿਸਾਨ ਮੰਡੀਆਂ ਵਿੱਚ ਰੁਲੇ ਆ।
ਤੇ
ਉਹਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਆ, ਭਗਵੰਤ ਮਾਨ ਸਰਕਾਰ ਆ, ਉਹ ਬਿਲਕੁਲ ਪੂਰੀ ਤਰ੍ਹਾਂ ਜ਼ਿੰਮੇਵਾਰ ਆ।
ਜਿਮਨੀ ਚੋਣ ਦੀ ਗੱਲ ਕਰੀਏ ਤਾਂ ਹਰ ਵਾਰ ਸਰਕਾਰ ਦੇ ਹੱਕ ਦੇ ਵਿੱਚ ਹੀ ਜਾਂਦੀ ਹੈ ਤੇ ਇਸ ਵਾਰ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਤਿੰਨ ਤੋਂ ਚਾਰ ਵਾਰ ਸੀਐਮ ਭਗਵੰਤ ਮਾਨ ਆ ਚੁੱਕੇ ਨੇ ਤੇ ਕੇਜਰੀਵਾਲ ਵੀ ਇੱਥੇ ਆ ਕੇ ਰੈਲੀਆਂ ਕਰ ਚੁੱਕੇ ਨੇ।
ਦੇਖੋ, ਪੁਰਾਣੇ ਇਤਿਹਾਸ ਦੇ ਵਿੱਚ ਇਹ ਸਾਹਮਣੇ ਆਉਂਦਾ ਰਿਹਾ ਕਿ ਗਿੱਦੜਬਾਹੇ ਦੀ ਜਿਮਨੀ ਚੋਣ ਅਕਾਲੀ ਦਲ ਜਿੱਤਿਆ ਸੀ ਤਾਂ ਬੇਅੰਤ ਸਿੰਘ ਦੀ ਸਰਕਾਰ ਮੁੜ ਕੇ ਫੇਲ ਹੋਈ ਸੀ। ਇਵੇਂ ਅਜਨਾਲੇ ਦੀ ਇਲੈਕਸ਼ਨ ਜਿਹੜੀ ਆ ਉਹਦੇ ਵਿੱਚ ਵੀ ਅਕਾਲੀ ਦਲ ਜਿੱਤਿਆ ਸੀ ਤਾਂ ਸਰਕਾਰ ਫੇਲ ਹੋਈ। ਇਹ ਸਰਕਾਰਾਂ ਵੇਲੇ ਜਿਹੜੀਆਂ ਆਪੋਜੀਸ਼ਨ ਜਿੱਤਦੀਆਂ ਆਈਆਂ, ਜੇ ਸਰਕਾਰ ਜਿਹੜੀ ਆ ਉਹ ਚੰਗੇ ਕੰਮ ਨਾ ਕਰੇ। ਹੁਣ ਭਗਵੰਤ ਮਾਨ ਦਾ ਤਾਂ ਇੱਕ ਕੰਮ ਵੀ ਚੰਗਾ ਨਹੀਂ, ਇਸ ਕਰਕੇ ਉਹਦੇ ਜਿਮਨੀ ਚੋਣ ਜਿੱਤਣਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ।
ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਡਾਕਟਰ ਰਾਜ ਦੀ, ਹਰ ਵਾਰ ਇਹ ਇੱਕ ਦੇ ਵਿੱਚ ਇਹੀ ਬਿਆਨ ਦਿੱਤਾ ਜਾਂਦਾ ਕਿ ਸੋਹਣ ਸਿੰਘ ਠੰਡਲ ਦੀ ਜ਼ਮਾਨਤ ਤੱਕ ਜ਼ਬਤ ਕਰ ਦਿੱਤੀ ਹੈ।
ਡਾਕਟਰ ਰਾਜ ਜਿਹੜਾ ਆ ਉਹ ਬਹੁਤ ਉੱਚੀਆਂ ਉੱਚੀਆਂ ਗੱਲਾਂ ਕਰਦਾ, ਪਰ ਇਸ ਇਲੈਕਸ਼ਨ ਨੇ ਉਹਨੂੰ ਇਹ ਗੱਲ ਸਾਬਤ ਕਰ ਦਿੱਤੀ ਆ ਕਿ ਹਮੇਸ਼ਾ ਜਿਹੜਾ ਆ ਉਹ ਕਿਸੇ ਦਾ ਵੀ ਸੂਰਜ ਚੜ੍ਹਦੀ ਕਲਾ ਵਿੱਚ ਨਹੀਂ ਹੁੰਦਾ। ਅਤੇ ਜਿਹੜਾ ਵਾਰ-ਵਾਰ ਇੱਥੇ ਮੁੱਖ ਮੰਤਰੀ ਦਾ ਆਉਣਾ ਔਰ ਉਹਨਾਂ ਦੀ ਜਿਹੜੀ ਘਬਰਾਹਟ ਵਾ ਜਾਂ ਉਹਦੇ ਜਿਹੜੇ ਇੱਦਾਂ ਦੇ ਹੱਥ ਕੰਡੇ ਵਰਤਣਾ, ਉਹ ਇਹ ਸਾਬਤ ਕਰਦਾ ਆ ਕਿ ਡਰਾਉਣਾ ਧਮਕਾਉਣਾ ਪਿੰਡਾਂ ਦੀਆਂ ਪੰਚਾਇਤਾਂ ਨੂੰ, ਹੋਰ ਬੰਦਿਆਂ ਨੂੰ, ਉਹ ਕਿਸੇ ਨਾ ਕਿਸੇ ਅੰਦਰੋਂ ਡਰ ਪੈਦਾ ਹੋ ਗਿਆ।
ਭਾਜੀ, ਵੋਟ ਪਾ ਕੇ ਆਏ ਹੋ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਪਾਰਟੀ ਦੇ ਵਾਈਜ਼, ਕੀ ਮਾਹੌਲ ਹੈ ਇੱਥੇ?
ਦੇਖੋ, ਮਾਹੌਲ ਦੀ ਗੱਲ ਇੱਦਾਂ ਆ ਕਿ ਪਹਿਲੀ ਵਾਰੀ ਹੋ ਰਿਹਾ ਕਿ ਆਪਣੇ ਹਲਕੇ ਚੱਬੇਵਾਲ ਦੇ ਵਿੱਚ ਜਿਮਨੀ ਚੋਣ ਆਈ ਹੈ। ਇਹ ਚੋਣ ਆਈ ਕਿਉਂ ਆ, ਇਹਦੇ ਤੋਂ ਵੀ ਆਪਾਂ ਸਭ ਭਲੀ ਭਾਂਤ ਜਾਣੂ ਆ ਕਿ ਮੌਜੂਦਾ ਜੋ ਵਿਧਾਇਕ ਬਣੇ ਸਨ ਦੋ ਹਜ਼ਾਰ ਬਾਈ ਦੇ ਵਿੱਚ, ਉਹਨਾਂ ਨੇ ਪਾਰਟੀ ਛੱਡੀ, ਆਮ ਆਦਮੀ ਪਾਰਟੀ ਚਲੇ ਗਏ, ਉਧਰੋਂ ਲੋਕ ਸਭਾ ਦੇ ਇਲੈਕਸ਼ਨ ਲੜ ਲਏ, ਉਸ ਤੋਂ ਬਾਅਦ ਕਿ ਇਹ ਸੀਟ ਖਾਲੀ ਹੋ ਗਈ। ਅੱਜ ਜਿੰਨੇ ਦਿਨ ਹੋ ਗਏ, ਅੱਜ ਵੋਟਾਂ ਦਾ ਦਿਨ ਆ, ਪਰ ਜਿਸ ਦਿਨ ਤੋਂ ਪ੍ਰਚਾਰ ਆਪਾਂ ਕਰ ਰਹੇ ਹਾਂ, ਕਿਤੇ ਕੋਈ ਅਜਿਹੀ ਗੱਲ ਨਹੀਂ ਆਈ ਕਿ ਜਿਸ ਤਰੀਕੇ ਨਾਲ ਇੱਕ ਹਊਆ ਕ੍ਰੀਏਟ ਕੀਤਾ ਜਾਂਦਾ ਸੀ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ ਜਾਂ ਉਹਦਾ ਵਿਰੋਧ ਹੋਊਗਾ। ਮੈਂ ਸਮਝਦਾ ਕਿ ਪਰਮਾਤਮਾ ਦੀ ਅਤੇ ਚੱਬੇਵਾਲ ਹਲਕੇ ਦੇ ਲੋਕਾਂ ਦੀ ਇਹ ਬਹੁਤ ਵੱਡੀ ਇੱਕ ਕਿਰਪਾ ਰਹੀ ਹੈ ਅਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ ਸਮੁੱਚੇ ਇਲਾਕੇ ਦਾ ਕਿ ਹਰ ਇੱਕ ਪਿੰਡ ਦੇ ਵਿੱਚ ਹਰ ਥਾਂ ਦੇ ਉੱਤੇ ਬਹੁਤ ਭਰਪੂਰ ਸਮਰਥਨ, ਬਹੁਤ ਭਰਪੂਰ ਜਿਹੜਾ ਸਾਨੂੰ ਆਦਰ ਮਾਣ ਜਿਹੜਾ ਆ ਪਿੰਡਾਂ ਵਿੱਚ ਗਿਆਂ ਨੂੰ ਸਰਦਾਰ ਸੋਹਣ ਸਿੰਘ ਠੰਡਲ ਨੂੰ ਇਲਾਕੇ ਦੇ ਲੋਕਾਂ ਵੱਲੋਂ ਦਿੱਤਾ ਗਿਆ। ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਐਡ ਕਰਨੀ ਚਾਹਾਂਗਾ, ਇਹ ਮੈਂ ਗੱਲ ਕਰਨੀ ਵੀ ਤਾਂ ਚਾਹੁੰਦਾ ਕਿਉਂਕਿ ਹਜੇ ਕੋਈ ਬਹੁਤਾ ਲੰਬਾ ਸਮਾਂ ਨਹੀਂ ਹੋਇਆ ਪੰਚਾਇਤਾਂ ਦੀਆਂ ਵੋਟਾਂ ਲੰਘਿਆਂ, ਮਹੀਨਾ ਨਹੀਂ ਹਜੇ ਹੋਇਆ ਇੱਕ। ਜੋ ਹਾਲਾਤ ਇਸ ਹਲਕੇ ਦੇ ਵਿੱਚ ਜਿਸ ਦਿਨ ਪੰਚਾਇਤੀ ਚੋਣਾਂ ਸੀ ਉਸ ਦਿਨ ਹੋਏ ਆ, ਕਿਵੇਂ ਜਿੱਤਿਓ ਲੋਕਾਂ ਨੂੰ ਚਾਰ ਚਾਰ ਪੰਜ ਪੰਜ ਵਾਰੀ ਰੀਕਾਊਂਟਿੰਗ ਕਰ ਕਰਕੇ ਦੁਬਾਰ ਤੋਂ ਦੁਬਾਰ ਗਿਣਤੀ ਕਰ ਕਰਕੇ ਲੋਕਾਂ ਨੂੰ ਹਰਾਇਆ, ਉਹ ਗੁੱਸਾ ਜਿਹੜਾ ਉਹ ਲੋਕਾਂ ਦੇ ਮਨਾਂ ਚੋਂ ਨਿਕਲਿਆ ਨਹੀਂ। ਅਤੇ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਨੂੰ ਇਹ ਸਭ ਤੋਂ ਵੱਡੀ ਤਾਕਤ ਆ ਵੋਟ ਦੀ, ਕਿਰਪਾ ਕਰਕੇ ਆ ਕੇ ਜਿੱਥੇ ਅੱਜ ਆਪਣੀ ਵੋਟ ਦਾ ਇਸਤੇਮਾਲ ਕਰੋ, ਉੱਥੇ ਇਹ ਜੋ ਧੱਕੇਸ਼ਾਹੀ ਆਪਣੇ ਨਾਲ ਹਜੇ ਥੋੜ੍ਹੇ ਦਿਨ ਪਹਿਲਾਂ ਹੋਈ ਆ, ਉਸ ਧੱਕੇਸ਼ਾਹੀ ਦਾ ਵੀ ਮੂੰਹ ਤੋੜ ਜਿਹੜਾ ਉਹ ਜਵਾਬ ਦਿਓ। ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਉਹ ਕਹਿੰਦੇ ਨੇ ਕਿ ਡਾਕਟਰ ਰਾਜਕੁਮਾਰ ਜੀ ਕਿ ਕਾਂਗਰਸੀ ਉਮੀਦਵਾਰ ਦੀ ਅਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਏਗੀ, ਅਤੇ ਜੇ ਜੇ ਇਹਨਾਂ ਉਮੀਦਵਾਰਾਂ ਦੀਆਂ ਜ਼ਮਾਨਤਾਂ ਹੀ ਜ਼ਬਤ ਹੋਣੀਆਂ ਸੀ ਫਿਰ ਕਿਉਂ ਦਿਨ ਰਾਤ ਭੱਜੇ ਫਿਰਦੇ ਆ? ਕਿਉਂ ਰਾਤ ਦੇ ਗਿਆਰਾਂ ਗਿਆਰਾਂ ਵਜੇ ਵੀ ਲੋਕਾਂ ਦੇ ਪਿੰਡਾਂ ਦੇ ਵਿੱਚ ਲੋਕਾਂ ਦੇ ਦਰਾਂ ਉੱਤੇ ਘੁੰਮਦੇ ਆ? ਫਿਰ ਤੁਸੀਂ ਆਰਾਮ ਨਾਲ ਆਪਣੇ ਘਰ ਬੈਠਦੇ। ਚਾਰ ਚਾਰ ਵਾਰੀ ਤੁਹਾਨੂੰ ਮੁੱਖ ਮੰਤਰੀ ਲਿਆਉਣਾ ਪੈ ਗਿਆ ਇੱਕ ਚੱਬੇਵਾਲ ਹਲਕੇ ਦੇ ਵਿੱਚ, ਕਿਸ ਕਰਕੇ? ਕਿ ਮੈਦਾਨ ਦੇ ਵਿੱਚ ਸਰਦਾਰ ਸੋਹਣ ਸਿੰਘ ਠੰਡਲ ਆ ਅਤੇ ਲੋਕਾਂ ਨੂੰ ਪਤਾ ਹੈ ਕਿ ਸਰਦਾਰ ਸੋਹਣ ਸਿੰਘ ਠੰਡਲ ਲੋਕਾਂ ਦਾ ਲੀਡਰ ਆ। ਠੀਕ ਆ, ਵੀਹ ਸਾਲ ਲਗਾਤਾਰ ਸਰਕਾਰ 'ਚ ਰਹਿ ਕੇ ਲੋਕਾਂ ਦੀ ਸੇਵਾ ਕੀਤੀ ਆ ਅਤੇ ਜਿਸ ਦਿਨ ਲੋਕਾਂ ਨੇ ਫਤਵਾ ਦੇ ਦੇ ਦਿੱਤਾ ਸੀ, ਸਾਡੀ ਜਗ੍ਹਾ ਉਹਨਾਂ ਨੂੰ ਜਿਤਾ ਕੇ ਭੇਜਤਾ ਸੀ, ਉਦੋਂ ਵੀ ਠੰਡਲ ਨੇ ਕੋਈ ਇਲਾਕਾ ਨਹੀਂ ਸੀ ਛੱਡਿਆ। ਉਸ ਦਿਨ ਵੀ ਆਪਣੇ ਇਲਾਕੇ 'ਚ ਰਿਹਾ, ਅੱਜ ਵੀ ਆਪਣੇ ਇਲਾਕੇ 'ਚ ਆ, ਗਾਂਹ ਵੀ ਲੋਕਾਂ ਦੀ ਸੇਵਾ ਲਈ ਆਪਣੇ ਇਲਾਕੇ 'ਚ ਰਹਿਣਾ। ਮੈਂ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਆ ਕੇ ਜਿਹੜਾ ਆਪਣੀ ਵੋਟ ਦਾ ਇਸਤੇਮਾਲ ਕਰੋ ਅਤੇ ਇਹ ਜੋ ਗੁੱਸਾ ਜੋ ਤੁਹਾਡੇ ਮਨਾਂ ਦੇ ਵਿੱਚ ਆ ਵੋਟਰਾਂ ਦੇ ਧੱਕੇਸ਼ਾਹੀ ਦਾ, ਉਹਦਾ ਅੱਜ ਮੂੰਹ ਤੋੜ ਜਵਾਬ ਦੇਣ ਦਾ ਬਹੁਤ ਵਧੀਆ ਦਿਨ ਆ। ਬਹੁਤ ਬਹੁਤ ਧੰਨਵਾਦ।